ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਆਸੋ ਬਾਨੋ ਵਿੱਚ ਉਸ ਸਮੇਂ ਇੱਕ ਗਰੀਬ ਪਰਿਵਾਰ ਦੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਜਦੋਂ ਉਹਨਾਂ ਦੇ ਘਰ ਨੂੰ ਭਿਆਨਕ ਅੱਗ ਲੱਗ ਗਈ। ਦੱਸ ਦਈਏ ਕਿ ਉਸ ਪਰਮਾਤਮਾ ਦੀ ਇਹ ਕਿਰਪਾ ਇਸ ਪਰਿਵਾਰ ਉੱਤੇ ਬਣੀ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੀੜਿਤ ਪਰਿਵਾਰ ਦੀ ਮੰਨੀਏ ਤਾਂ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੋ ਸਕਦਾ ਹੈ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਲੋਕਾਂ ਵੱਲੋਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਤੱਕ ਅੱਗ ਉੱਤੇ ਕਾਬੂ ਪਾਇਆ ਗਿਆ, ਉਦੋਂ ਤੱਕ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਫਿਲਹਾਲ ਪੀੜਿਤ ਪਰਿਵਾਰ ਨੇ ਪ੍ਰਸ਼ਾਸਨ ਅੱਗੋਂ ਮਦਦ ਦੀ ਗੁਹਾਰ ਲਗਾਈ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪ- PUNJAB JK NEWS।
Sir, ਇਹ ਕਹਿੰਦੇ ਕਿ ਮੰਤਰੀ ਸਾਹਿਬ ਦਾ ਫੋਨ ਆਇਆ, ਕਹਿੰਦੇ ਅਸੀਂ ਆ ਰਹੇ ਹਾਂ। ਪਤਾ ਨਹੀਂ, ਇਹ ਕੰਪਨੀ ਬਾਈ ਸਰ। ਹਾਂਜੀ ਸਰ। ਹਾਂ, ਠੀਕ ਹੈ ਸਰ, ਠੀਕ।
ਇੱਧਰ ਆਓ, ਸ਼ਾਮੀ ਆਓ। ਹਾਂਜੀ।
ਬਾਨੋ।
ਕੀ ਗੱਲਬਾਤ ਹੋਈ ਹੈ?
ਮੈਂ ਨਾ ਬਾਹਰ ਗਈ ਦੀ ਤੇ ਪਤਾ ਨਹੀਂ ਵੀ ਇਹਦੇ ਬੈਰਿੰਗ ਨਾਲ ਹੀ ਕੋਈ ਅੱਗ ਲੱਗ ਗਈ ਹੈ।
ਇਹ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਮੇਰਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਦਾ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਮੈਨੂੰ ਥੋੜ੍ਹੀ ਮੰਗ ਕੀਤੀ ਮੈਂ ਇਹ ਵੀ ਮੈਨੂੰ ਕੁਛ ਮਿ ਹੋ ਜਾਏ, ਮੇਰੇ ਘਰ ਦਾ ਸੁਧਾਰ ਹੋ ਜਾਏ, ਕੁਛ ਮਿਲ ਜੇ ਮੈਨੂੰ।
ਮੇਰਾ ਨਾਮ ਪ੍ਰੀਤੀ ਹੈ, ਮੇਰੀ ਸਿਸਟਰ ਲੱਗਦੇ ਹੈਗੇ ਅਤੇ ਕੱਲ੍ਹ ਸ਼ਾਮ ਨੂੰ ਮੈਨੂੰ ਫੋਨ ਆਇਆ ਗਿਆਰਾਂ ਕੁ ਵਜੇ ਕਿ ਇੱਦਾਂ ਇੱਦਾਂ ਇਹਨਾਂ ਦੇ ਅੱਗ ਲੱਗੀ ਹੈਗੀ ਅਤੇ ਜਿਸ ਵੇਲੇ ਮੈਂ ਆਪਣੇ ਹਸਬੈਂਡ ਨੂੰ ਭੇਜਿਆ, ਉਸ ਵੇਲੇ ਕਾਫੀ ਨੁਕਸਾਨ ਹੋ ਚੁੱਕਾ।
ਨਮਸਤੇ।
ਬਾਕੀ ਪਿੰਡ ਦੇ ਲੋਕਾਂ ਨੇ ਕਾਫੀ ਸਹਾਇਤਾ ਕੀਤੀ ਇਹਨਾਂ ਦੀ ਅਤੇ ਬੁਝਾਉਣ ਦੀ ਕੋਸ਼ਿਸ਼ ਤਾਂ ਕੀਤੀ ਗਈ, ਪਰ ਬਚਿਆ ਕੁਛ ਨਹੀਂ। ਅਤੇ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਕੁਛ ਨਾ ਕੁਛ ਉਹਦੀ ਮਾਲੀ ਸਹਾਇਤਾ ਕੀਤੀ ਜਾਵੇ। ਬਾਕੀ ਘਰ ਤੋਂ ਕਾਫੀ ਗਰੀਬ ਹੈਗੇ ਆ।
ਤੁਹਾਨੂੰ ਕੀ ਲੱਗਦਾ ਕਿ ਅੱਗ ਲੱਗਣ ਦਾ ਕਾਰਨ ਕੀ ਹੈਗਾ?
ਅੱਗ ਲੱਗਣ ਦਾ ਕਾਰਨ ਸ਼ੋਰਟ ਸਰਕਟ ਹੀ ਹੋ ਸਕਦਾ ਜੀ, ਬਾਕੀ ਉੱਦਾਂ ਦਾ ਤਾਂ ਘਰ ਕੋਈ ਰੀਜ਼ਨ ਨਹੀਂ ਹੋ ਸਕਦਾ। ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਚਲੋ ਇਹਨਾਂ ਦੀ ਕੁਛ ਨਾ ਕੁਛ ਸਹਾਇਤਾ ਕੀਤੀ ਜਾਏ।